ਨਿਹੱਥੀ ਨੂੰ ਮਾਰਿਆ ਤੇ ਜਿਹੜਾ ਉਹਨੇ ਇੰਨੇ ਸਮੇਂ ਦੇ ਵਿੱਚ ਜਿਹੜੇ ਉਹਨੇ ਪਰਿਵਾਰ ਉਜਾੜ ਤੇ ਜਿਹੜਾ ਯੂਥ ਜਿਹੜਾ ਆ ਉਹ ਖੋਖਲਾ ਕਰਤਾ ਅੰਦਰ ਤੋਂ, ਜਿਹੜਾ ਅਸ਼ਲੀਲਤਾ ਵੱਲ ਲਿਆਤਾ, ਲੱਚਰਤਾ ਜਿੰਨੀ ਫੈਲਾਈ ਆ।
ਹੂੰ
ਅੱਜ ਉਹਦਾ ਵਲਗਰ ਕੰਟੈਂਟ ਕਿਹੜੇ ਕਿਹੜੇ ਦੇਸ਼ਾਂ ਤੱਕ ਗਿਆ ਹੋਊਗਾ ਤੇ ਕੀ ਕੁਝ ਹੋਇਆ ਹੋਊਗਾ ਤੇ ਲੋਕੀ ਕੀ ਦੇਖਣਗੇ ਕਿ ਵੀ ਆਹ ਪੰਜਾਬ ਦੀ, ਇਹ ਉਹੀ ਪੰਜਾਬ ਆ ਜਿੱਥੇ ਅਸੀਂ ਅਰਦਾਸ ਦੇ ਵਿੱਚ ਕਹਿੰਦੇ ਆ ਕਿ ਬੰਦ ਬੰਦ ਕਟਾਏ ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਿਰਾਏ ਗਏ।
ਹੂੰ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੈ ਕਿ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੁਛ ਨਹੀਂ ਹੈਗਾ ਕਿ ਉਹਨਾਂ ਕੋਲ ਨਹੀਂ ਜਾ ਸਕਦੇ ਸੀਗੇ, ਉਹਨਾਂ ਨੂੰ ਇਹ ਦੱਸਿਆ ਜਾ ਸਕਦਾ ਸੀਗਾ।
ਪੁਲਿਸ ਵਾਲਿਆਂ ਦੇ ਵਰਦੀ ਪਾਈ ਆ, ਇੱਕ ਸਮਾਜ ਪ੍ਰਤੀ ਉਹਨਾਂ ਦੀ ਵੀ ਇੱਕ ਡਿਊਟੀ ਆ ਕਿ ਵੀ ਸਾਰੀ ਡਿਊਟੀ ਨਿਹੰਗ ਸਿੰਘਾਂ ਦੀ ਆ।
ਉਹ ਕਹਿ ਰਹੇ ਕਿ ਅਸੀਂ ਡਿਊਟੀ ਨਿਭਾ ਰਹੇ ਹਾਂ, ਤੁਹਾਨੂੰ ਕਿਹਨੇ ਹੱਕ ਦਿੱਤਾ ਕਾਨੂੰਨ ਹੱਥ ਦੇ ਵਿੱਚ ਲੈਣ ਦਾ?
ਪੰਜਾਬ ਦੇ ਵਿੱਚ ਸਿੰਘ ਤੇ ਕੌਰ ਦਾ ਕਨਸੈਪਟ ਚੱਲਦਾ ਆ ਤੇ ਇਹ ਸਿੰਘ ਜਾਂ ਕੌਰ ਨਾ ਅਸੀਂ ਜਾ ਕੇ ਇੱਥੇ ਬਾਜ਼ਾਰ ਚੋਂ ਨਹੀਂ ਲਿੱਤੇ ਮੁੱਲ।
ਹੂੰ
ਸ਼ੁਰੂਆਤ ਤਾਂ ਕਿਤੋਂ ਕਰਨੀ ਹੈ ਨਾ, ਹੁਣ ਹੋਈ ਹੈ ਸ਼ੁਰੂਆਤ।
ਹੂੰ ਮਾਰ ਕੇ ਸ਼ੁਰੂਆਤ ਹੋਏਗੀ ਕਿਸੇ ਨੂੰ?
ਸਮਝਾ ਕੇ ਤਾਂ ਕਰਕੇ ਦੇਖ ਲਈ, ਸਮਝਦਾ ਕੋਈ ਨਹੀਂ ਹੈ। ਪੰਜਾਬ ਦੇ ਮੁੱਖ ਮੰਤਰੀ ਨੇ, ਪੰਜਾਬ ਦੇ ਵੱਖੋ ਵੱਖ ਜ਼ਿਲ੍ਹਿਆਂ ਦੇ MLA ਨੇ, MP ਨੇ ਬਣੇ ਹੋਏ, ਕਾਉਂਸਲਰ ਬਣੇ ਹੋਏ ਆ, ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਦੇ ਹਲਕੇ ਦੇ ਵਿੱਚ ਕੀ ਕੁਝ ਹੋ ਰਿਹਾ?
ਹੂੰ ਹੂੰ
ਉਹਨਾਂ ਦੀ ਡਿਊਟੀ ਕੀ ਬਣਦੀ ਹੈ ਫਿਰ? ਤੁਹਾਡਾ ਪਰਿਵਾਰ ਆ, ਤੁਹਾਡੇ ਪੰਜ ਜੀਆਂ ਦਾ ਪਰਿਵਾਰ ਆ, ਜੇ ਤੁਹਾਡੇ ਪਰਿਵਾਰ ਦੇ ਵਿੱਚ ਜੇ ਕੋਈ ਗਲਤ ਕੰਮ ਕਰਦਾ ਕਿ ਤੁਹਾਨੂੰ ਪਤਾ ਨਹੀਂ ਹੋਊਗਾ ਕਿ ਵੀ ਕੌਣ ਗਲਤ ਕੰਮ ਕਰ ਰਿਹਾ?
ਹੂੰ
ਸਿੰਘਾਂ ਦਾ ਸਮਝਾਉਣ ਦਾ ਮਤਲਬ ਕੀ ਹੁੰਦਾ ਹੈ ਕਿ ਪਿਆਰ ਨਾਲ ਸਮਝਾ ਰਹੇ ਹਾਂ, ਧੀ ਭੈਣ ਆਪਦੀ ਵੀ ਮੰਨਿਆ ਤਾਂ ਉਹਨੂੰ ਪਿਆਰ ਨਾਲ ਸਮਝਾਇਆ, ਨਹੀਂ ਜੇ ਸੋਧਾ ਲਾਉਣ ਵਾਲੀ ਗੱਲ ਹੁੰਦੀ ਤੇ ਅੱਜ ਵੀ ਤਾਂ ਲਾਇਆ ਹੀ ਹੈ ਨਾ, ਇਹ ਪਹਿਲਾਂ ਵੀ ਲਾ ਸਕਦਾ ਸੀਗਾ ਬੰਦਾ।
ਹੂੰ
ਕਿ ਵੀ ਲੱਚਰਤਾ ਫੈਲਾ ਕੇ ਜੇ ਪ੍ਰਮੋਟ ਕਰਨਾ, ਉਹ ਸਾਡੇ ਜਿਉਂਦੇ ਜੀ ਤਾਂ ਨਹੀਂ ਚੱਲ ਸਕਦਾ, ਸਾਡੇ ਮਰਨ ਤੋਂ ਬਾਅਦ ਭਾਵੇਂ ਤੁਸੀਂ ਹੱਥ ਹੀ ਲੰਘਾ ਲਿਓ।
ਕੰਚਨ ਕੁਮਾਰੀ ਉਰਫ ਕਮਲ ਕੌਰ ਨਾਂ ਦੀ ਇੱਕ ਕੁੜੀ ਦਾ ਕਤਲ ਹੁੰਦਾ ਹੈ। ਕਤਲ ਹੋਣ ਤੋਂ ਪਹਿਲਾਂ ਕਹਿੰਦੇ ਸਮਝਾਇਆ ਗਿਆ ਸੀਗਾ, ਕਿਹਾ ਗਿਆ ਸੀਗਾ, ਜ਼ਿੰਮੇਵਾਰੀ ਕਿਹਨੇ ਕਿਵੇਂ ਲਈ? ਦੋ ਮੁੰਡੇ ਜਿਹੜੇ ਨੇ ਗ੍ਰਿਫਤਾਰ ਹੋਏ ਨੇ, ਨਿਹੰਗ ਸਿੰਘ ਬਾਣੇ ਦੇ ਵਿੱਚ ਸੀਗੇ, ਉਹਨਾਂ ਨੇ ਸਾਰੀ ਚੀਜ਼ ਦੱਸੀ ਕਿ ਕਿਵੇਂ ਕਿਵੇਂ ਕੀ ਕੁਝ ਹੋਇਆ ਸੀਗਾ। ਅੰਮ੍ਰਿਤਪਾਲ ਸਿੰਘ ਮਹਿਰੋਂ ਲਗਾਤਾਰ ਇਸ ਚੀਜ਼ ਉੱਤੇ ਐਕਟਿਵ ਨੇ, ਕਿਉਂਕਿ ਹੁਣ ਸਾਰੀ ਗੱਲ ਘੁੰਮ ਕੇ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਆ ਗਈ ਕਿ ਉਹਨਾਂ ਨੇ ਇਸ ਚੀਜ਼ ਨੂੰ ਕੀਤਾ ਹੈ, ਕਰਵਾਇਆ ਹੈ, ਉਹਨਾਂ ਨੇ ਸਮਝਾਇਆ ਸੀਗਾ ਤੇ ਹੁਣ ਬਾਕੀਆਂ ਨੂੰ ਵੀ ਚੇਤਾਵਨੀ ਇੱਕ ਦੇ ਦਿੱਤੀ ਗਈ ਹੈ ਕਿ ਵੀ ਇਸ ਕੰਮ ਤੋਂ ਬਾਜ਼ ਆਓ, ਜਿਹੜੀ ਅਸ਼ਲੀਲਤਾ ਹੈ ਉਹ ਨਾ ਫੈਲਾਓ। ਇਸ ਉੱਤੇ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਵਿੱਚ ਇਕੱਲੀਆਂ ਉਹੀ ਕੁੜੀਆਂ ਨੇ ਅਸ਼ਲੀਲਤਾ ਫੈਲਾ ਰਹੀਆਂ ਜਾਂ ਕੋਈ ਹੋਰ ਵੀ ਇਸ ਸਮਾਜ ਦੇ ਵਿੱਚ ਹੈਗੇ ਨੇ, ਭਾਵੇਂ ਉਹ ਫਿਲਮਾਂ ਨੇ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦੇ ਕੰਟੈਂਟ ਨੇ ਪ੍ਰੋਡਿਊਸ ਲੋਕਾਂ ਦਾ ਕੀਤੇ ਜਾ ਰਹੇ ਨੇ। ਇਸ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਨਿਹੰਗ ਸਿੰਘ ਜਸਦੀਪ ਸਿੰਘ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜਾ ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਕਤਲ ਹੋਇਆ, ਕਿ ਉਸ ਨੂੰ ਮਾਰ ਦੇਣਾ ਕਾਫੀ ਹੈ ਕਿ ਉਸ ਨੂੰ ਸਮਝਾਉਣਾ ਚਾਹੀਦਾ ਸੀਗਾ ਕਿ ਵੀ ਤੂੰ ਅਜਿਹਾ ਕੰਟੈਂਟ ਬਣਾਉਣੀ ਹੈ, ਇਹ ਪੰਜਾਬ ਦੇ ਵਿੱਚ ਨਹੀਂ ਚੱਲੇਗਾ, ਬਰਦਾਸ਼ਤਯੋਗ ਨਹੀਂ ਹੈ, ਤੁਸੀਂ ਇਹ ਕੰਟੈਂਟ ਨਾ ਬਣਾਓ?
ਜੀ ਜੀ ਜੀ।
ਕਿੰਨੀ ਵਾਰੀ ਸਮਝਾਉਣਾ ਸੀਗਾ ਉਹਨੂੰ?
ਹੂੰ
ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ, ਹੱਦ ਤਾਂ ਇੱਕ ਆਪਣਾ ਲਿਮਟ ਤੱਕ ਹੀ ਹੁੰਦੀ ਆ ਬੰਦੇ ਦੀ।
ਹੂੰ ਹੂੰ
ਤੇ ਜਿੰਨੀ ਵਾਰ ਸਮਝਾਇਆ ਕਿ ਉਹ ਸੋਸ਼ਲ ਮੀਡੀਆ ਤੇ ਨਹੀਂ ਆ, ਸਾਰਿਆਂ ਨੂੰ ਪਤਾ ਉਹਨੂੰ ਕਿੰਨੀ ਵਾਰ ਸਮਝਾਇਆ ਆ।
ਹੂੰ ਹੂੰ
ਹੁਣ ਇਹ ਤਾਂ ਫਿਰ ਅਸੀਂ ਬੇਵਕੂਫ ਆ ਜਿਹੜਾ ਮੁੜ ਮੁੜ ਉਹਨੂੰ ਸਮਝਾਈ ਜਾਣਾ ਆ। ਕਿੰਨੀ ਕੁ ਵਾਰ ਸਮਝਾਵੇ ਬੰਦਾ?
ਹੂੰ ਹੂੰ। ਤੁਹਾਨੂੰ ਕੀ ਲੱਗਦਾ ਕਿ ਸਮਝਾਉਣਾ ਨਹੀਂ ਚਾਹੀਦਾ, ਉਹਦਾ ਹੱਲ ਸਿਰਫ ਕਤਲ ਹੈ?
ਜਦੋਂ ਬੰਦਾ ਸਮਝਾਏ ਤੇ ਨਾ ਸੁਧਰੇ ਆਵੇ ਤਾਂ ਫਿਰ ਇਹਦਾ ਹੱਲ ਤਾਂ ਫਿਰ ਉਹੀ ਹੈ ਨਾ, ਘਰੇ ਆਏ ਨੂੰ ਦੇਗ ਚੜ੍ਹ ਕੇ ਆਏ ਨੂੰ ਤੇਗ ਆ।
ਹੂੰ
ਇਹ ਤੇ ਫਿਰ ਚੜ੍ਹ ਚੜ੍ਹ ਕੇ ਆਈ ਆ ਦੋ ਤਿੰਨ ਵਾਰ। ਸਿੰਘਾਂ ਦਾ ਸਮਝਾਉਣ ਦਾ ਮਤਲਬ ਕੀ ਆ?
ਹੂੰ
ਸਿੰਘਾਂ ਨੇ ਜੇ ਘਰੇ ਜਾ ਕੇ ਇਹਨੂੰ ਸਮਝਾਇਆ, ਇਹਨੂੰ ਫੋਨ ਤੇ ਵੀ ਸਮਝਾਇਆ, ਇਹਦਾ ਮਤਲਬ ਇਹ ਆ ਇਹਨੂੰ ਆਪਦਾ ਕੁਝ ਮੰਨਿਆ ਸੀਗਾ ਤਾਂ ਸਮਝਾਇਆ ਆ।
ਹੂੰ ਹੂੰ
ਹੁਣ ਇਹ ਤਾਂ ਉਸ ਤੋਂ ਬਾਅਦ ਵੀ ਇਹ ਲੱਚਰਤਾ ਫੈਲਾਉਣੀ, ਇਹਦਾ ਮਤਲਬ ਤਾਂ ਵੀ ਫਿਰ ਸਿੰਘਾਂ ਨੂੰ ਸਿੱਧਾ ਵੰਗਾਰ ਰਹੀ ਸੀ, ਤੇ ਵੰਗਾਰੇ ਦਾ ਤਾਂ ਅੰਜਾਮ ਫਿਰ ਇਹੀ ਹੁੰਦਾ ਆ, ਹੋਰ ਕੀ ਅੰਜਾਮ ਦਈਏ?
ਹੂੰ ਹੂੰ। ਮਾਰ ਦੇਣਾ ਚਾਹੀਦਾ ਜੇ ਕੋਈ ਵੰਗਾਰ ਰਿਹਾ।
ਤੇ ਉਹ ਹੋਰ ਇਹ ਤੋਂ ਬਾਅਦ ਕੀ ਇਲਾਜ ਕੀ ਹੈ ਇਹਦਾ?
ਕਹਿੰਦੇ ਧੋਖੇ ਨਾਲ ਬੁਲਾਇਆ, ਉੱਥੇ ਧੋਖੇ ਨਾਲ ਬੁਲਾ ਕੇ ਉਹਦਾ ਕਤਲ ਕੀਤਾ ਗਿਆ, 3 ਦਿਨਾਂ ਬਾਅਦ ਉਹਦੀ ਲਾਸ਼ ਮਿਲੀ ਹੈ, ਗੱਡੀ ਦੇ ਵਿੱਚ ਸੁੱਟ ਕੇ ਚਲੇ ਗਏ।
ਜੀ। ਰਾਜਨੀਤੀ ਰਣਨੀਤੀ ਆ, ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ ਨੇ ਨਾ ਆਪਣੇ।
ਹੂੰ
ਰਾਜਨੀਤੀ ਤੇ ਰਣਨੀਤੀ ਇਹੀ ਆ, ਹੋਰ ਕੀ ਆ?
ਹੂੰ
ਜੇ ਅਸੀਂ ਉਹਨੂੰ ਡਾਇਰੈਕਟ ਵੰਗਾਰ ਕੇ ਬੁਲਾਉਂਦੇ ਕਿ ਵੀ ਆ ਜਾ ਕੇ ਵੀ ਤੇਰਾ ਕਤਲ ਕਰਨਾ ਆ, ਉਹਨੇ ਆ ਜਾਣਾ ਸੀਗਾ?
ਹੂੰ। ਲੋਕ ਕਮੈਂਟ ਕਰ ਰਹੇ ਨੇ ਕਿ ਨਿਹੱਥੀ ਨੂੰ ਮਾਰਿਆ ਕਹਿੰਦੇ।
ਨਿਹੱਥੀ ਨੂੰ ਉਹਨੇ ਨਿਹੱਥੀ ਨੂੰ ਮਾਰਿਆ, ਤੇ ਜਿਹੜਾ ਉਹਨੇ ਇੰਨੇ ਸਮੇਂ ਦੇ ਵਿੱਚ ਜਿਹੜੇ ਉਹਨੇ ਪਰਿਵਾਰ ਉਜਾੜ ਤੇ ਜਿਹੜਾ ਯੂਥ ਜਿਹੜਾ ਆ ਉਹ ਖੋਖਲਾ ਕਰਤਾ ਅੰਦਰ ਤੋਂ, ਜਿਹੜਾ ਅਸ਼ਲੀਲਤਾ ਵੱਲ ਲਿਆਤਾ, ਲੱਚਰਤਾ ਜਿੰਨੀ ਫੈਲਾਈ ਆ, ਪੰਜਾਬ ਦਾ ਜਿੰਨਾ ਨਾਮ ਬੇੜਾ ਗਰਕ ਕੀਤਾ ਆ, ਇਹਦੇ ਤੇ ਤਾਂ ਮੈਂ ਕਹਿੰਦਾ ਪੰਜਾਬ ਦੀ ਜਿੰਨੀ ਪੋਪੂਲੇਸ਼ਨ ਹੈ ਸਾਰਿਆਂ ਨੂੰ ਇੱਕ ਇੱਕ ਡੈਫਰਮੇਸ਼ਨ ਦਾ ਪਰਚਾ ਕਰਾਉਣਾ ਚਾਹੀਦਾ ਆ।
ਹੂੰ ਹੂੰ ਹੂੰ
ਮਾਨਹਾਨੀ ਦਾ ਪਰਚਾ ਹੋਵੇ, ਜੇ ਪੰਜਾਬ ਨੂੰ ਤੁਸੀਂ ਆਪ ਦਾ ਮੰਨਦੇ ਹੋ, ਜਾ ਕੇ ਇਹਦੇ ਖਿਲਾਫ ਮਾਨਹਾਨੀ ਦਾ ਪਰਚਾ ਦਵਾਉਣਾ ਚਾਹੀਦਾ ਸੀ।
ਹੂੰ ਹੂੰ। ਮਤਲਬ ਕਮਲ ਕੌਰ ਜਿਹੜੀ ਸੀਗੀ, ਜਿਹੜੀਆਂ ਇਹ ਵੀਡੀਓਜ਼ ਬਣਾਉਂਦੀ ਸੀ, ਉਹਦੇ ਖਿਲਾਫ ਮਾਨਹਾਨੀ ਦਾ ਕੇਸ ਪਾਉਣਾ ਚਾਹੀਦਾ ਸੀਗਾ।
ਜੀ। ਕਿਉਂ ਨਹੀਂ ਪਾਉਣਾ ਚਾਹੀਦਾ ਸੀ?
ਹੂੰ
ਕਿੰਨੀ ਠੇਸ ਪਹੁੰਚਾਈ ਹੈ ਪੰਜਾਬ ਨੂੰ।
ਹੂੰ
ਅੱਜ ਉਹਦਾ ਵਲਗਰ ਕੰਟੈਂਟ ਕਿਹੜੇ ਕਿਹੜੇ ਦੇਸ਼ਾਂ ਤੱਕ ਗਿਆ ਹੋਊਗਾ ਤੇ ਕੀ ਕੁਝ ਹੋਇਆ ਹੋਊਗਾ, ਤੇ ਲੋਕੀ ਕੀ ਦੇਖਣਗੇ ਕਿ ਵੀ ਆਹ ਪੰਜਾਬ ਦੀ, ਇਹ ਉਹੀ ਪੰਜਾਬ ਆ ਜਿੱਥੇ ਅਸੀਂ ਅਰਦਾਸ ਦੇ ਵਿੱਚ ਕਹਿੰਦੇ ਆ ਕਿ ਬੰਦ ਬੰਦ ਕਟਾਏ ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਿਰਾਏ ਗਏ।
ਹੂੰ ਹੂੰ
ਤੇ ਹੁਣ ਅੱਗੇ ਗਾਂਹ ਜਾ ਕੇ ਫਿਊਚਰ ਦੇ ਵਿੱਚ ਕੀ ਹੋਣਾ ਕਿ ਵੀ ਕਮਲ ਭਾਬੀ ਵਰਗੀ ਉੱਥੇ ਲੱਚਰਤਾ ਫੈਲਾਈਆਂ ਗਈਆਂ।
ਹੂੰ ਹੂੰ। ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੁਛ ਨਹੀਂ ਹੈਗਾ ਕਿ ਉਹਨਾਂ ਕੋਲ ਨਹੀਂ ਜਾ ਸਕਦੇ ਸੀਗੇ, ਉਹਨਾਂ ਨੂੰ ਇਹ ਦੱਸਿਆ ਜਾ ਸਕਦਾ ਸੀਗਾ ਕਿ ਵੀ ਇਹ ਇਹ ਚੀਜ਼ ਹੋ ਰਹੀ ਹੈ, ਇਸ ਦੇ ਉੱਤੇ ਨੱਥ ਕੱਸੀ ਜਾਵੇ।
ਤੇ ਪੁਲਿਸ ਪ੍ਰਸ਼ਾਸਨ ਦੀ ਅੱਖਾਂ ਨਹੀਂ ਆ? ਪੁਲਿਸ ਪ੍ਰਸ਼ਾਸਨ ਸੁੱਤਾ ਪਿਆ? ਪੁਲਿਸ ਪ੍ਰਸ਼ਾਸਨ ਦੀ ਐਡੀਆਂ ਐਡੀਆਂ ਟੀਮਾਂ, ਇਹ ਘਰੇ ਬੈਠੇ ਪੁਲਿਸ ਪ੍ਰਸ਼ਾਸਨ ਗੈਂਗਸਟਰਾਂ ਦੇ ਉੱਤੇ ਨਿਗਾਹ ਰੱਖ ਸਕਦਾ, ਤੇ ਸੋਸ਼ਲ ਮੀਡੀਆ ਤੇ ਜਿਹੜਾ ਫੋਨ ਸਾਡੇ ਕੋਲੇ ਆ ਉਹੀ ਫੋਨ ਪੁਲਿਸ ਵਾਲਿਆਂ ਕੋਲੇ ਆ।
ਹੂੰ
ਠੀਕ ਆ, ਜਿਹੜਾ ਨੈਟਵਰਕ ਅਸੀਂ ਵਰਤ ਰਹੇ ਹਾਂ ਉਹੀ ਪੁਲਿਸ ਵਾਲੇ ਵਰਤ ਰਹੇ ਆ। ਪੁਲਿਸ ਵਾਲਿਆਂ ਦਾ ਕੋਈ ਸਪੈਸ਼ਲ ਟਾਵਰ ਤਾਂ ਨਹੀਂ ਲੱਗੇ।
ਹੂੰ
ਜਿਹੜਾ ਇੰਸਟਾਗ੍ਰਾਮ ਸਾਡੇ ਫੋਨ 'ਚ ਹੈ ਉਹੀ ਇੰਸਟਾਗ੍ਰਾਮ ਉਹਨਾਂ ਵਿੱਚ ਚੱਲ ਰਿਹਾ ਆ।
ਹੂੰ
ਜਿਹੜਾ ਫੇਸਬੁੱਕ ਸਾਡੇ ਕੋਲੇ ਆ, ਜਿਹੜਾ YouTube ਸਾਡੇ ਫੋਨ 'ਚ ਹੈ ਉਹੀ ਉਹਨਾਂ ਕੋਲੇ ਆ।
ਹੂੰ
ਉਹਨਾਂ ਦੇ ਜਵਾਕ ਵੀ ਉਹੀ ਵਰਤਦੇ ਹੋਣੇ ਆ।
ਹੂੰ
ਤੇ ਕਿਆ ਉਹਨੂੰ ਦੇਖਦਾ ਨਹੀਂ? ਸਾਰਾ ਫਰਜ਼ ਸਾਡਾ ਹੀ ਹੈ ਨਿਹੰਗ ਸਿੰਘਾਂ ਦਾ ਜਾ ਕੇ ਉਹਨੂੰ ਸਾਰਾ ਕੁਝ ਦੱਸਣਾ ਕਰਨਾ।
ਹੂੰ ਹੂੰ।
ਪੁਲਿਸ ਵਾਲਿਆਂ ਦੇ ਵਰਦੀ ਪਾਈ ਆ, ਇੱਕ ਸਮਾਜ ਪ੍ਰਤੀ ਉਹਨਾਂ ਦੀ ਵੀ ਇੱਕ ਡਿਊਟੀ ਆ ਕਿ ਵੀ ਸਾਰੀ ਡਿਊਟੀ ਨਿਹੰਗ ਸਿੰਘਾਂ ਦੀ ਆ।
ਉਹ ਕਹਿ ਰਹੇ ਕਿ ਅਸੀਂ ਡਿਊਟੀ ਨਿਭਾ ਰਹੇ ਹਾਂ, ਤੁਹਾਨੂੰ ਕਿਹਨੇ ਹੱਕ ਦਿੱਤਾ ਕਾਨੂੰਨ ਹੱਥ ਦੇ ਵਿੱਚ ਲੈਣ ਦਾ?
ਡਿਊਟੀ ਕਦੋਂ ਨਿਭਾਉਣਾ? ਜਦੋਂ ਸਾਰੇ ਪੰਜਾਬ ਦਾ ਬੇੜਾ ਗਰਕ ਕਰਤਾ, ਜਦੋਂ ਇੱਕ ਨੂੰ ਦੇਖ ਦੇਖ ਕੇ 100 ਜਣੇ ਹੋਰ ਲੱਚਰਤਾ ਵਾਲੇ ਆ ਗਏ ਤੇ ਉਦੋਂ ਹੱਲ ਕਰਨਾ ਹੈ।
ਹੂੰ। ਕੀ ਲੱਚਰਤਾ ਕਹਿੰਦੇ ਵੀ ਜੇ ਚਲੋ ਵੀਡੀਓ ਪਾ ਰਹੀ ਸੀਗੀ, ਉਹਦੀ ਪਰਸਨਲ ਜ਼ਿੰਦਗੀ ਹੈ। ਪਹਿਲਾਂ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸਵਾਲ ਚੁੱਕੇ, ਉਦੋਂ ਵੀ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਹੋ ਗਏ ਲੋਕ, ਕਹਿੰਦੇ ਕਿ ਵੀ ਉਹਦੀ ਪਰਸਨਲ ਜ਼ਿੰਦਗੀ ਹੈ, ਤੁਹਾਨੂੰ ਕੀ ਲੈਣਾ ਦੇਣਾ ਇਹਦੇ ਨਾਲ?
ਪਰਸਨਲ ਜ਼ਿੰਦਗੀ ਹੈ ਤੇ ਫਿਰ ਜਿੱਥੇ ਦੀ ਉਹਦੀ ਜ਼ਿੰਦਗੀ ਹੈ ਉੱਥੇ ਜਾ ਕੇ ਵਰਤਾਵੇ। ਇਹ ਪੰਜਾਬ ਦੇ ਵਿੱਚ ਨਹੀਂ ਇਹ ਪਰਸਨਲ ਜ਼ਿੰਦਗੀ ਚੱਲ ਸਕਦੀ।
ਹੂੰ।
ਪੰਜਾਬ ਦੇ ਵਿੱਚ ਸਿੰਘ ਤੇ ਕੌਰ ਦਾ ਕਨਸੈਪਟ ਚੱਲਦਾ ਆ, ਤੇ ਇਹ ਸਿੰਘ ਦਾ ਸਿੰਘ ਜਾਂ ਕੌਰ ਨਾ ਅਸੀਂ ਜਾ ਕੇ ਇੱਥੇ ਬਾਜ਼ਾਰ ਚੋਂ ਨਹੀਂ ਲਿੱਤੇ ਮੁੱਲ,
ਹੂੰ। ਹੂੰ। ਕਈ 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 ਸਵਾਲ ਹੀ ਹੁਣ ਲੋਕਾਂ ਦੇ ਹੈਗੇ ਕਿ ਵੀ ਚਲੋ ਇੱਕ ਤਾਂ ਉਹ ਵਲਗਰ ਕੰਟੈਂਟ ਪਾਉਂਦੀ ਸੀਗੀ, ਪਰ ਜਿਹੜੇ ਸਾਡੇ ਕਈ ਬਾਣਿਆਂ ਦੇ ਵਿੱਚ ਦਮਾਲੇ ਸਜਾ ਕੇ ਗੰਦੀਆਂ ਰੀਲਾਂ ਬਣਾਉਂਦੇ ਨੇ, ਉਹ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਫਿਲਮਾਂ ਨੂੰ ਪ੍ਰਮੋਟ ਕਰਦੇ ਨੇ, ਕਹਿੰਦੇ ਉਹਨਾਂ ਵੱਲ ਤੁਹਾਡੇ ਧਿਆਨ ਕਿੱਥੇ ਆ?
ਇਹਦੇ ਵਾਸਤੇ ਸ਼ਹਾਦਤਾਂ ਦਿੱਤੀਆਂ ਨੇ। ਜੀ ਜੀ, ਸ਼ੁਰੂਆਤ ਤਾਂ ਕਿਤੋਂ ਕਰਨੀ ਹੈ ਨਾ, ਹੁਣ ਹੋਈ ਹੈ ਸ਼ੁਰੂਆਤ।
ਹੂੰ। ਮਾਰ ਕੇ ਸ਼ੁਰੂਆਤ ਹੋਏਗੀ ਕਿਸੇ ਨੂੰ?
ਸਮਝਾ ਕੇ ਤਾਂ ਕਰਕੇ ਦੇਖ ਲਈ, ਸਮਝਦਾ ਕੋਈ ਨਹੀਂ ਆ।
ਹੂੰ। ਤੁਹਾਨੂੰ ਨਹੀਂ ਲੱਗਦਾ ਸੀਗਾ ਪ੍ਰਸ਼ਾਸਨ ਕੋਲ ਜਾਣਾ ਚਾਹੀਦਾ ਸੀਗਾ, ਕੋਰਟ ਦੇ ਵਿੱਚ ਜਾਣਾ ਚਾਹੀਦਾ ਸੀਗਾ ਵੀ ਆਹ ਆਹ ਚੀਜ਼ਾਂ ਹੋ ਰਹੀਆਂ ਨੇ, ਇਹਦੇ ਉੱਤੇ ਨਕੇਲ ਕੱਸੀ ਜਾਵੇ?
ਗੱਲ ਫੇਰ ਉਹੀ ਕਿ ਵੀ ਲੱਤ ਟੁੱਟੀ ਹੋਵੇ ਤੇ ਟੁੱਟੀ ਲੱਤ ਲੈ ਕੇ ਬੱਚਾ ਆਪਦੇ ਪਿਓ ਦੇ ਕੋਲੇ ਜਾਵੇ ਤੇ ਪਿਓ ਘਰੇ ਸੁੱਤਾ ਪਿਆ ਆ, ਪਿਓ ਨੂੰ ਪਤਾ ਨਹੀਂ ਉਹਦਾ ਜਵਾਕ ਕਿੱਥੇ ਤੇ ਕੀ ਕਰਦਾ ਆ।
ਹੂੰ। ਹੂੰ।
ਪੰਜਾਬ ਦੇ ਮੁੱਖ ਮੰਤਰੀ ਨੇ, ਪੰਜਾਬ ਦੇ ਵੱਖੋ ਵੱਖ ਜ਼ਿਲ੍ਹਿਆਂ ਦੇ MLA ਨੇ, MP ਨੇ ਬਣੇ ਹੋਏ, ਕਾਉਂਸਲਰ ਬਣੇ ਹੋਏ ਆ, ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਦੇ ਹਲਕੇ ਦੇ ਵਿੱਚ ਕੀ ਕੁਝ ਹੋ ਰਿਹਾ?
ਹੂੰ। ਹੂੰ।
ਉਹਨਾਂ ਦੀ ਡਿਊਟੀ ਕੀ ਬਣਦੀ ਹੈ ਫਿਰ?
ਹੂੰ।
ਤੁਹਾਡਾ ਪਰਿਵਾਰ ਆ, ਤੁਹਾਡੇ ਪੰਜ ਜੀਆਂ ਦਾ ਪਰਿਵਾਰ ਆ, ਜੇ ਤੁਹਾਡੇ ਪਰਿਵਾਰ ਦੇ ਵਿੱਚ ਜੇ ਕੋਈ ਗਲਤ ਕੰਮ ਕਰਦਾ ਕਿ ਤੁਹਾਨੂੰ ਪਤਾ ਨਹੀਂ ਹੋਊਗਾ ਕਿ ਵੀ ਕੌਣ ਗਲਤ ਕੰਮ ਕਰ ਰਿਹਾ, ਕਿ ਵੀ ਸਾਰੀ ਡਿਊਟੀ ਸਾਡੀ ਆ?
ਹੂੰ। ਹੂੰ। ਪਰ ਉਹਦਾ ਪਰਿਵਾਰ ਤਾਂ ਕਹਿ ਰਿਹਾ ਕਿ ਵੀ ਸਾਡਾ ਘਰ ਹੀ ਉਹਦੇ ਸਿਰ ਤੇ ਚੱਲਦਾ ਸੀਗਾ, ਵੀ ਸਾਰੀ ਜ਼ਿੰਮੇਵਾਰੀ ਉਹਦੇ ਸਿਰ ਤੇ ਸੀਗੀ, ਪੈਸੇ ਤੋਂ ਲੈ ਕੇ ਹਰ ਚੀਜ਼ ਤੱਕ।
ਤੇ ਲੱਚਰਤਾ ਦੇ ਉੱਤੇ ਉਹਦੀ ਜ਼ਿੰਮੇਵਾਰੀ ਸੀਗੀ
ਕੀ ਪਤਾ ਕੋਈ ਹੋਰ ਬਿਜ਼ਨਸ ਹੋਵੇ ਉਹਦਾ।
ਤੇ ਫਿਰ ਉਹ ਬਿਜ਼ਨਸ ਆਪਦਾ ਚਲਾਈ ਜਾਂਦੀ, ਲੱਚਰਤਾ ਵੱਲ ਕਾਹਨੂੰ ਗਈ ਆ?
ਹੂੰ।
ਉਹਨੂੰ ਇਹ ਇਲਜ਼ਾਮ ਤਾਂ ਲੱਚਰਤਾ ਦਾ ਦਿੱਤਾ ਆ।
ਹੂੰ।
ਉਹ 100 ਬਿਜ਼ਨਸ ਕਰੇ, ਅਸੀਂ ਥੋੜੇ ਨਾ ਰੋਕਦੇ ਆ। ਇੱਕ ਛੱਡ ਕੇ 100 ਬਿਜ਼ਨਸ ਕਰੇ, ਅਸੀਂ ਤਾਂ ਉਹਦੇ ਨਾਲ ਆ, ਉਹਨੂੰ ਸਪੋਰਟ ਕਰਦੇ ਆ ਜੇ ਕੋਈ ਬਿਜ਼ਨਸ ਕਰਦੀ, ਚੰਗਾ ਕੰਮ ਕਰਦੀ ਆ।
ਹੂੰ। ਹੂੰ।
ਕਿ ਲੱਚਰਤਾ ਫੈਲਾ ਕੇ ਬਿਜ਼ਨਸ ਕਰਨਾ, ਹੁਣ ਕਰ ਲਓ ਬਿਜ਼ਨਸ, ਹੋ ਲਿਆ ਨਾ ਹੁਣ ਕੰਮ, ਲੈ ਲਓ ਲੱਖਾਂ ਕਰੋੜਾਂ ਜਿੰਨਾ ਇਕੱਠਾ ਕਰਿਆ ਸੀਗਾ ਲੈ ਲਓ, ਖਾ ਲਓ ਵਿਆਜ ਆਪਦਾ ਜਿੰਨਾ ਖਾਣਾ।
ਹੂੰ। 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 ਇਹੀ ਹੱਲ ਹੈ, ਇਸ ਤੋਂ ਇਲਾਵਾ ਕੁਝ ਹੋਰ ਹੱਲ ਨਹੀਂ ਹੈਗਾ?
ਹੋਰ ਹੱਲ ਜਨਤਾ ਦੱਸ ਦੇਵੇ ਸਾਨੂੰ, ਉਹ ਉਸ ਹਿਸਾਬ ਨਾਲ ਨਿਬੜ ਲੈਂਦੇ ਆ।
ਹੂੰ। ਹੂੰ।
ਜਦੋਂ ਸਿੰਘਾਂ ਨੂੰ ਵੰਗਾਰੂਗੀ ਤਾਂ ਉਹਦਾ ਹੱਲ ਤਾਂ ਫਿਰ ਇਹੀ ਆ।
ਹੂੰ।
ਜਦੋਂ 4 ਵਾਰ 5 ਵਾਰ ਉਹਨੂੰ ਸਮਝਾਤਾ,
ਹੂੰ।
ਸਿੰਘਾਂ ਦਾ ਸਮਝਾਉਣ ਦਾ ਮਤਲਬ ਕੀ ਹੁੰਦਾ ਆ?
ਹੂੰ।
ਕਿ ਪਿਆਰ ਨਾਲ ਸਮਝਾ ਰਹੇ ਆ, ਧੀ ਭੈਣ ਆਪਦੀ ਵੀ ਮੰਨਿਆ ਤਾਂ ਉਹਨੂੰ ਪਿਆਰ ਨਾਲ ਸਮਝਾਇਆ, ਨਹੀਂ ਜੇ ਸੋਧਾ ਲਾਉਣ ਵਾਲੀ ਗੱਲ ਹੁੰਦੀ ਤੇ ਅੱਜ ਵੀ ਤਾਂ ਲਾਇਆ ਹੀ ਹੈ ਨਾ, ਪਹਿਲਾਂ ਵੀ ਲਾ ਸਕਦਾ ਸੀਗਾ ਬੰਦਾ।
ਹੂੰ। ਇਹ ਅੰਮ੍ਰਿਤਪਾਲ ਸਿੰਘ ਨੇ ਮੰਨ ਲਿਆ ਕਿ ਵੀ ਅਸੀਂ ਸੋਧਾ ਲਾਇਆ?
ਨਹੀਂ, ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਹੁਣ ਪੁਲਿਸ ਆਪਦੀ ਤਫਤੀਸ਼ ਕਰ ਰਹੀ ਹੈ, ਤਫਤੀਸ਼ ਦੇ ਵਿੱਚ ਜੋ ਸਾਹਮਣੇ ਆਊਗਾ ਤੇ ਉਹ ਦੇਖਿਆ ਜਾਊਗਾ।
ਪਰ ਕਈ ਥਾਵਾਂ ਦੇ ਉੱਤੇ ਇਹ ਅਪੀਲ ਕੀਤੀ ਜਾ ਰਹੀ ਹੈ, ਦੱਸਿਆ ਜਾ ਰਿਹਾ ਕਿ ਵੀ ਅੰਮ੍ਰਿਤਪਾਲ ਨੇ ਮੰਨ ਲਿਆ ਸਿੱਧੇ ਤੌਰ 'ਤੇ ਕਿ ਵੀ ਅਸੀਂ ਮਾਰਿਆ। ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜੀਆਂ ਹੋਰ ਇੰਸਟਾਗ੍ਰਾਮ ਦੇ ਵਿੱਚ ਉੱਤੇ ਅਸ਼ਲੀਲ ਕੰਟੈਂਟ ਪਾਉਂਦੇ ਨੇ, ਉਹਨਾਂ ਦਾ ਵੀ ਨੰਬਰ ਲੱਗੂਗਾ ਕਹਿੰਦੇ।
ਜੀ। ਤੇ ਫਿਰ ਹੋਰ ਕੀ ਹੋ ਸਕਦਾ ਹੈ?
ਹੂੰ ਹੂੰ
ਇਹਦਾ ਜਿਹੜਾ ਹੱਲ ਆ ਉਹ ਇਹੀ ਸੀਗਾ। ਹੁਣ ਕਿੰਨੀ ਵਾਰ ਸਮਝਾਤਾ, ਇਹ ਇਕੱਲਾ ਇਹ ਕਤਲ ਇਹ ਨਹੀਂ ਹੈ ਕਿ ਵੀ ਇਹ ਕਤਲ ਹੋ ਗਿਆ ਤੇ ਸਾਰਾ ਕੁਝ ਖਤਮ ਹੋ ਗਿਆ ਹੈ।
ਹੂੰ
ਇਹ ਇੱਕ ਮੈਸੇਜ ਆ ਪੰਜਾਬ ਦੇ ਕੱਲੇ ਕੱਲੇ ਇਨਫਲੂਐਂਸਰ ਨੂੰ, ਭਾਵੇਂ ਉਹ ਐਕਟਰ ਹੋਵੇ, ਡਾਇਰੈਕਟਰ ਹੋਵੇ, ਪ੍ਰੋਡਿਊਸਰ ਹੋਵੇ, ਇਨਫਲੂਐਂਸਰ ਹੋਵੇ, ਕੋਈ ਵੀ ਹੋਵੇ, ਕਿ ਤੁਹਾਨੂੰ ਇੱਕ ਮੈਸੇਜ ਆ, ਤੁਸੀਂ ਚੰਗਾ ਕੰਮ ਕਰੋਗੇ, ਚੰਗਾ ਕੰਮ ਪ੍ਰਮੋਟ ਵੀ ਕਰਦੇ ਆ ਲੋਕ।
ਹੂੰ ਹੂੰ
ਕਿ ਵੀ ਲੱਚਰਤਾ ਫੈਲਾ ਕੇ ਜੇ ਪ੍ਰਮੋਟ ਕਰਨਾ, ਉਹ ਸਾਡੇ ਜਿਉਂਦੇ ਜੀ ਤਾਂ ਨਹੀਂ ਚੱਲ ਸਕਦਾ, ਸਾਡੇ ਮਰਨ ਤੋਂ ਬਾਅਦ ਭਾਵੇਂ ਤੁਸੀਂ ਹੱਥ ਹੀ ਲੰਘਾ ਲਿਓ।
ਕਹਿੰਦੇ ਇਹੀ ਕੁਝ ਫਿਲਮਾਂ ਦੇ ਵਿੱਚ ਹੁੰਦਾ, ਉੱਥੇ ਡਬਲ ਮੀਨਿੰਗ ਗੱਲਾਂ ਹੁੰਦੀਆਂ ਨੇ, ਉੱਥੇ ਕਹਿੰਦੇ ਕਿਉਂ ਨਹੀਂ ਬੋਲਦੇ?
ਜੀ।
ਕਹਿੰਦੇ ਵੱਡੇ ਮਗਰਮੱਛ ਨੇ, ਇਸ ਕਰਕੇ ਹੱਥ ਨਹੀਂ ਪੈਂਦਾ ਤੁਹਾਡਾ ਕਹਿੰਦੇ।
ਸਮਾਂ ਆਏ ਤੇ ਉਹ ਵੀ ਦੱਸ ਦਾਂਗੇ ਕਿ ਵੀ ਕਿੱਥੇ ਹੱਥ ਪੈਂਦਾ, ਕਿੱਥੇ ਨਹੀਂ ਪੈਂਦਾ।
ਹੂੰ ਕਿਵੇਂ ਆਊਗਾ? ਤੁਸੀਂ ਦੇਖਿਆ ਨਹੀਂ ਸਮਾਜ ਦੇ ਵਿੱਚ ਕਿੰਨੀਆਂ ਫਿਲਮਾਂ ਬਣ ਚੁੱਕੀਆਂ ਨੇ, ਡਬਲ ਮੀਨਿੰਗ ਗੱਲਾਂ ਹੁੰਦੀਆਂ ਨੇ, ਕਈ ਪੰਜਾਬੀ ਐਕਟਰ ਉਸ ਨੂੰ ਪ੍ਰਮੋਟ ਕਰਦੇ ਆ।
ਸ਼ੁਰੂਆਤ ਤਾਂ ਕਿਤੋਂ ਕਰਨੀ ਸੀ ਨਾ, ਸ਼ੁਰੂਆਤ ਹੋ ਗਈ ਆ। ਹੁਣ ਜੇ ਨਾ ਫਿਰ ਹੁਣ ਨਾ ਵੀ ਹਟੇ ਤੇ ਫਿਰ ਅੱਗੇ ਦੇਖਾਂਗੇ ਕਿ ਵੀ ਮਹਾਰਾਜ ਨੂੰ ਕੀ ਮਨਜ਼ੂਰ ਆ।
ਹੂੰ
ਇਹ ਤਾਂ ਅਕਾਲ ਪੁਰਖ ਨੇ ਹੁਕਮ ਕਰਨਾ ਆ, ਅਕਾਲ ਪੁਰਖ ਨੇ ਜਿੱਦੇ ਹੁਕਮ ਕਰਤਾ ਤੇ ਫਿਰ ਉਵੇਂ ਉਸ ਹਿਸਾਬ ਨਾਲ ਚੱਲੂਗਾ।
ਹੂੰ
ਬੰਦਾ ਕਿੰਨਾ ਕੁ ਤੱਕ ਕਿੱਥੇ ਤੱਕ ਜ਼ੋਰ ਲਾ ਸਕਦਾ ਹੈ ਆਪਦਾ।
ਹੂੰ ਪਰਸਨਲ ਜ਼ਿੰਦਗੀ ਕੁਛ ਨਹੀਂ ਹੈਗਾ, ਕਾਨੂੰਨ ਸੰਵਿਧਾਨ ਕੁਛ ਨਹੀਂ ਹੈਗਾ।
ਪਰਸਨਲ ਜ਼ਿੰਦਗੀ ਹੈਗੀ ਆ, ਅਸੀਂ ਤਾਂ ਕਹਿੰਦੇ ਪਰਸਨਲ ਰਹੋ ਤੁਸੀਂ, ਆਪਦੇ ਘਰੇ ਤੁਸੀਂ ਕੁਛ ਮਰਜ਼ੀ ਕਰਦੇ ਰਹੋ, ਤੁਸੀਂ ਸੋਸ਼ਲ ਮੀਡੀਆ ਨੂੰ ਕਾਹਤੋਂ ਵਰਤ ਰਹੇ ਹੋ?
ਹੂੰ ਸੋਸ਼ਲ ਮੀਡੀਆ ਬਣਿਆ ਕਹਿੰਦੇ ਇਸ ਕਰਕੇ ਵਰਤ ਰਹੇ ਆ,
ਸੋਸ਼ਲ ਮੀਡੀਆ ਲੱਚਰਤਾ ਫੈਲਾਉਣ ਲਈ ਵਰਤਿਆ ਹੈ,
ਉਹਨਾਂ ਲਈ ਬਣਿਆ ਹੋਏਗਾ।
ਤੇ ਇਹ ਲੱਚਰਤਾ ਵਾਸਤੇ ਤਾਂ ਹੋਰ ਬਥੇਰੀਆਂ ਚੀਜ਼ਾਂ ਨੇ।
ਜੇ ਲੋਕ ਦੇਖਦੇ ਨੇ ਤਾਂ ਹੀ ਤਾਂ ਉਹ ਪਾਉਂਦੇ ਨੇ।
ਸੋਸ਼ਲ ਮੀਡੀਆ ਦਾ ਕਨਸੈਪਟ ਹੁੰਦਾ ਆ।
ਹੂੰ
ਸੋਸ਼ਲ ਮੀਡੀਆ ਦਾ ਇਹ ਨਹੀਂ ਹੈ ਕਿ ਵੀ ਤੁਸੀਂ ਜਾ ਕੇ ਸਰਚ ਕਰ ਰਹੇ ਹੋ ਤੇ ਦੇਖ ਰਹੇ ਹੋ।
ਹੂੰ
ਸੋਸ਼ਲ ਮੀਡੀਆ ਦਾ ਕਨਸੈਪਟ ਇਹ ਆ, ਸਾਨੂੰ ਜਿਹਨੇ ਲੱਚਰਤਾ ਦੇਖਣੀ ਆ ਉਹਨੇ ਭਾਈ ਸਾਹਿਬ ਜੀ ਫਿਜ਼ੀਕਲ ਵੀ ਦੇਖ ਲੈਣੀ ਆ, ਉਹਨੇ ਮੈਂਟਲੀ ਵੀ ਦੇਖ ਲੈਣੀ ਆ, ਉਹਨੇ ਫੋਨਾਂ 'ਚ ਵੀ ਦੇਖ ਲੈਣੀ ਆ।
ਹੂੰ ਹੂੰ ਹੂੰ
ਗੱਲ ਇੱਥੇ ਆ ਕਿ ਪੰਜਾਬ ਦੀ ਜਵਾਨੀ ਕਿੱਥੇ ਜਾ ਰਹੀ ਆ, ਪੰਜਾਬ ਦਾ ਫਿਊਚਰ, ਪੰਜਾਬ ਦਾ ਜਵਾਕ, ਯੂਥ ਕਿੱਥੇ ਜਾ ਰਿਹਾ ਆ।
ਹੂੰ
ਸੋਸ਼ਲ ਮੀਡੀਆ ਦਾ ਇੱਕ ਕਨਸੈਪਟ ਆ, ਸੋਸ਼ਲ ਮੀਡੀਆ ਕੁਝ ਇਦਾਂ ਚੱਲਦਾ ਆ, ਜਿਵੇਂ ਸਪੋਜ਼ ਅਸੀਂ ਨਵਾਂ ਖਾਤਾ ਬਣਾਉਂਦੇ ਆ, ਨਵੇਂ ਖਾਤੇ ਦੇ ਵਿੱਚ ਕੀ ਆ, ਹੁਣ ਇੰਸਟਾਗ੍ਰਾਮ ਹੈ, ਇੰਸਟਾਗ੍ਰਾਮ ਨੇ ਵੱਖੋ ਵੱਖ ਤਰੀਕੇ ਦੀਆਂ ਰੀਲਾਂ ਤੁਹਾਡੇ ਇੰਸਟਾਗ੍ਰਾਮ ਤੇ ਭੇਜਣੀਆਂ ਸ਼ੁਰੂ ਕਰ ਦੇਣੀਆਂ।
ਹੂੰ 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 ਹੂੰ
ਕਦੇ ਫੂਡ ਦੀ ਆ ਗਈ, ਫੂਡ ਕਿਵੇਂ ਬਣਾਉਂਦੇ ਆ, ਫੂਡ ਬਲੌਗਰਾਂ ਦੇ ਆ ਗਏ, ਕੱਪੜਿਆਂ ਦੀ ਆ ਗਈ, ਲੱਚਰਤਾ ਦੀ ਆ ਗਈ, ਟਰੈਵਲਿੰਗ ਦੀ ਆ ਗਈ, ਵੱਖੋ ਵੱਖ।
ਇਹ ਵੀ ਤਾਂ ਸਾਡੀ ਚੁਆਇਸ ਆ ਨਾ, ਅਸੀਂ ਕੀ ਦੇਖਣਾ ਚਾਹੁੰਦੇ ਹਾਂ। ਜੇ ਅਸੀਂ ਇੰਸਟਾਗ੍ਰਾਮ ਦੇ ਉੱਤੇ ਅਸ਼ਲੀਲ ਕੰਟੈਂਟ ਦੇਖਾਂਗੇ ਤਾਂ ਅਸ਼ਲੀਲ ਹੀ ਸ਼ੋਅ ਹੋਊਗਾ, ਜੇ ਅਸੀਂ ਫੂਡ ਦੇਖਾਂਗੇ ਤਾਂ ਫੂਡ ਹੀ ਆਊਗਾ।
ਬਿਲਕੁਲ। ਤੇ ਫਿਰ ਹੂੰ ਹੂੰ
ਜੇ ਹੁਣ ਕੋਈ ਅਸ਼ਲੀਲ ਕੰਟੈਂਟ ਨੂੰ ਦੇਖ ਰਿਹਾ, ਮਾਨਤਾ ਦੇ ਰਿਹਾ, ਤਾਂ ਉਹਦੇ ਸਾਹਮਣੇ ਉਹੀ ਆ ਰਿਹਾ, ਮਤਲਬ ਅਸੀਂ ਪਹਿਲ ਦੇ ਰਹੇ ਹਾਂ ਨਾ, ਫਿਰ ਸਾਹਮਣੇ ਵਾਲੇ ਦੀ ਕੀ ਗਲਤੀ ਹੋਈ? ਜੇ ਅਸੀਂ ਉਹਨੂੰ ਬਲੌਕ ਅਨਬਲੌਕ ਕਰ ਰਹੇ ਹਾਂ ਤੇ ਉਹਦਾ ਕੰਟੈਂਟ ਕਿਵੇਂ ਆ ਜਾਏਗਾ?
ਤੇ ਹਾਂਜੀ,
ਉਹ ਤਾਂ ਫਲੌਪ ਹੋਏਗਾ।
ਉਹ ਤਾਂ ਫਿਰ ਜਵਾਕ, ਹੁਣ ਜਵਾਕ ਆ, ਅੱਜ ਕੱਲ੍ਹ 10 ਸਾਲ ਦੇ ਜਵਾਕ ਦੇ ਕੋਲ ਹੱਥ ਦੇ ਵਿੱਚ ਫੋਨ ਆ, ਉਹਨੂੰ ਕੀ ਸਮਝ ਆ ਕੀ ਗਲਤ ਆ ਕੀ ਸਹੀ ਆ।
ਹੂੰ ਹੂੰ ਹੂੰ
ਜੇ ਉਹਨੇ ਇੱਕ ਵਾਰ ਅਸ਼ਲੀਲਤਾ ਦੇ ਵੀਡੀਓ ਤੇ ਕਲਿੱਕ ਕਰਤਾ ਤੇ ਉਹਦਾ ਰੁਝਾਨ ਤਾਂ ਉੱਥੇ ਹੀ ਬਣ ਜਾਣਾ ਹੈ।
ਹੂੰ
ਕਿੱਥੇ ਪੰਜਾਬ ਦੇ ਵਿੱਚ ਕਿੰਨੇ ਆਈਪੀਐਸ ਆਈਏਐਸ ਨਿਕਲਦੇ ਸੀਗੇ ਕਿ ਅੱਜ ਦਾ ਅੰਕੜਾ ਦੇਖਿਆ ਜਾਂ ਕਿੰਨੇ ਪੰਜਾਬ ਦੇ ਵਿੱਚ ਕਿੰਨੇ ਆਈਏਐਸ ਤੇ ਕਿੰਨੇ ਆਈਪੀਐਸ ਆ?
ਹੂੰ
ਪੰਜਾਬ ਸੂਰਵੀਰਾਂ ਯੋਧਿਆਂ ਦੀ ਧਰਤੀ ਹੋਈ ਆ, ਕਿੰਨੇ ਸ਼ਹੀਦ ਹੋਏ ਆ, ਕਿੰਨਿਆਂ ਨੇ ਬੰਦ-ਬੰਦ ਕਟਾਏ ਆ, ਕਿੰਨੇ ਕੁ ਚੜਖੜੀਆਂ ਤੇ ਚੜੇ ਆ, ਕੀ ਕੁਝ ਹੋਇਆ ਹੈ ਪੰਜਾਬ ਦੇ ਵਿੱਚ, 84 ਹੋਈ ਆ, ਕਿੰਨੇ ਸ਼ਹੀਦ ਪਰਿਵਾਰ ਨੇ, ਕੀ ਕੁਝ ਹੈ।
ਹੂੰ
ਤੇ ਅੱਜ
ਹੂੰ
ਘਰ ਘਰ ਦੇ ਵਿੱਚ ਲੱਚਰਤਾ ਹੈ, ਘਰ ਘਰ ਦੇ ਵਿੱਚ ਧੀਆਂ ਭੈਣਾਂ ਨਗਨ ਹੋ ਰਹੀਆਂ।
ਹੂੰ ਹੂੰ
ਇਹ ਪੰਜਾਬ ਦਾ ਉਹ ਆ। ਇਹ ਗੱਲ ਲੱਚਰਤਾ ਦੀ ਨਹੀਂ ਹੈ, ਇਹ ਅਸੀਂ ਇਤਿਹਾਸ ਨੂੰ ਟਾਰਗੇਟ ਕਰ ਰਹੇ ਹਾਂ ਇਸ ਟਾਈਮ, ਅਸੀਂ ਇਤਿਹਾਸ ਬਣਾ ਰਹੇ ਹਾਂ।
ਹੂੰ
ਇਹ ਆਉਣ ਵਾਲੇ 50 ਸਾਲਾਂ ਤੋਂ ਬਾਅਦ ਇਹ ਬੰਦ-ਬੰਦ ਕਟਾਉਣ ਦਾ ਤੇ ਚਰਖੜੀਆਂ ਤੇ ਚੜ੍ਹਨ ਵਾਲੀ ਅਰਦਾਸ ਖਤਮ ਹੋ ਜਾਣੀ ਹੈ ਮੈਨੂੰ ਲੱਗਦਾ ਆ।
ਹੂੰ ਹੂੰ
ਉਸ ਤੋਂ ਬਾਅਦ ਫਿਰ ਜਿਹੜਾ ਯੂਥ ਆ ਉਹ ਇਹੀ ਸਾਰਾ ਕੁਝ ਦੱਸੂਗਾ ਕਿ ਪੰਜਾਬ ਦੇ ਸਾਡੇ ਇਦਾਂ ਦੇ ਹੋਏ ਆ, ਸਾਡੇ ਪੰਜਾਬ ਦੇ ਜਾਏ ਕਿ ਉਹ ਲੱਚਰਤਾ ਫੈਲਾਉਂਦੇ ਰਹੇ ਆ।
ਹੂੰ
ਉਹ ਦੇਖੀ ਨਾ ਵੀਡੀਓ ਤੋਂ ਸ਼ਾਇਦ ਤੁਸੀਂ ਵੀ ਦੇਖੀ ਹੋਣੀ ਆ, ਉਹ ਘੋੜੀ ਘੂੜੀ ਵਾਲੀ ਕਿਵੇਂ ਕੀ ਕੀ ਲੱਚਰਤਾ ਹੈ, ਉਹ ਕੀ ਸਮਾਜ ਦੇ ਵਿੱਚ ਕੀ ਮੈਸੇਜ ਆਉਂਦਾ ਹੈ। ਹੁਣ ਘਰ ਦੇ ਵਿੱਚ ਬੈਠੇ ਅਸੀਂ ਇਦਾਂ ਦੀਆਂ ਗੱਲਾਂ ਕਰ ਸਕਦੇ ਹਾਂ ਕਿਤੇ?
ਹੂੰ
ਅਸੀਂ ਪਹਿਲੀ ਗੱਲ ਜਦੋਂ ਪਿਆਰ ਨਾਲ ਸਮਝਾਇਆ ਗਿਆ, ਉਹ ਸਿੰਘਾਂ ਨੂੰ ਵੰਗਾਰਨਾ ਸੀਗਾ ਤੇ ਵੰਗਾਰੇ ਦਾ ਅੰਜਾਮ ਇਹ ਆ।
ਹੂੰ ਹੂੰ ਹੂੰ
ਦੂਜੀ ਗੱਲ, ਗੱਲ ਪੰਜਾਬ ਦੀ ਆ, ਗੱਲ ਪੰਜਾਬ ਦੇ ਇਤਿਹਾਸ ਦੀ ਆ, ਗੱਲ ਪੰਜਾਬ ਦੀਆਂ ਧੀਆਂ ਪੁੱਤਰਾਂ ਦੀ ਆ, ਗੱਲ ਪੰਜਾਬ ਦੇ ਕਲਚਰ ਦੀ ਆ, ਤੇ ਇਹ ਉਹਨੂੰ ਵੰਗਾਰਿਆ ਗਿਆ ਆ ਤੇ ਉਹਦਾ ਇਲਜ਼ਾਮ ਫਿਰ ਇਹ ਹੋਇਆ ਆ।
ਹੂੰ ਹੂੰ। ਪਰ ਇਹਦੇ ਉੱਤੇ ਰੋਕ ਕਿਵੇਂ ਲੱਗੇਗੀ? ਕੱਲੀ ਕਮਲ ਕੌਰ ਹੀ ਥੋੜ੍ਹੀ ਹੈ ਜਿਹੜੀ ਕੰਚਨ ਕੁਮਾਰੀ ਹੈ, ਕੱਲੀ ਇਹੀ ਥੋੜ੍ਹੀ ਸੀਗੀ, ਹੋਰ ਵੀ ਬੜੇ ਨੇ ਜਿਹੜੇ ਇਸ ਤਰ੍ਹਾਂ ਦਾ ਕੰਟੈਂਟ ਪਾਉਂਦੇ ਨੇ। ਇੱਕ ਕੁੜੀ ਨੂੰ ਪਹਿਲਾਂ ਵੀ ਨੇਤਰ ਲੁਥਰਾ ਲੁਥਰਾ ਕਰਕੇ ਕੁਛ ਨਾਮ ਹੈਗਾ, ਉਹਨੂੰ ਸਮਝਾਇਆ ਸੀਗਾ, ਪਰ ਉਹ ਤਾਂ ਅੱਜ ਕਹਿ ਰਹੀ ਹੈ ਕਿ ਵੀ ਮੇਰੇ ਪਰਿਵਾਰ ਨੂੰ ਸਾਰਿਆਂ ਨੂੰ ਕਹਿੰਦੇ ਵੀ ਥ੍ਰੈਟ ਹੋ ਗਿਆ, ਸਾਨੂੰ ਥ੍ਰੈਟ ਕਾਲ ਆ ਰਹੀਆਂ ਨੇ, ਸਾਨੂੰ ਸੁਰੱਖਿਆ ਦਿੱਤੀ ਜਾਵੇ, ਕਹਿੰਦੇ ਸਾਡੀ ਤਾਂ ਜਾਨ ਨੂੰ ਖਤਰਾ ਹੈ।
ਜੀ। ਤੇ ਫਿਰ ਉਹ ਲੱਚਰਤਾ ਕਰ ਰਹੀ ਹੈ ਤੇ ਫਿਰ ਜਾਨ ਨੂੰ ਖਤਰਾ ਹੀ ਹੋਣਾ ਹੈ। ਹੋਰ ਉਹਨੂੰ ਕਿਹੜਾ?
ਉਹ ਤਾਂ ਕਹਿੰਦੀ ਮੇਰਾ ਬਿਜ਼ਨਸ ਹੈ, ਕਹਿੰਦੀ ਵੀ ਮੈਂ ਤਾਂ ਐਡ ਪ੍ਰਮੋਟ ਕਰਦੀ ਹਾਂ, ਕਹਿੰਦੀ ਸਭ ਦੀ।
ਤੇ ਬਸ ਫਿਰ ਐਡ ਪ੍ਰਮੋਟ ਇਹ ਪੰਜਾਬ 'ਚ ਨਹੀਂ ਚੱਲ ਸਕਦੀ। ਅਸੀਂ ਤਾਂ ਤੁਹਾਡੇ ਚੈਨਲ ਰਾਹੀਂ ਵੀ ਉਹਨੂੰ ਸੁਨੇਹਾ ਦੇ ਦਿੰਦੇ ਆ ਕਿ ਭੈਣੇ ਇਹ ਪੰਜਾਬ 'ਚ ਨਹੀਂ ਚੱਲਣੀ ਫਿਰ ਐਡਾਂ, ਇਹ ਬਾਹਰ ਜਾ ਕੇ ਕਿਤੇ ਆਪਦਾ ਚਲਾ ਸਕਦੇ ਹੋ ਚਲਾ ਲਓ।
ਹੂੰ। ਉਹ ਤਾਂ ਕਹਿੰਦੀ ਮੇਰੀ ਵੀ ਕੋਈ ਇੱਜ਼ਤ ਹੈ, ਮੇਰੇ ਵੀ ਕੋਈ ਸਵਾਲ ਨੇ, ਮੈਂ ਵੀ ਘਰੇ ਪੈਸੇ ਦੇਣੇ ਹੁੰਦੇ ਆ, ਮੈਂ ਕਿਹੜਾ ਵੀ ਗਲਤ ਚੱਲ ਰਹੀ ਹਾਂ ਕਹਿੰਦੀ।
ਨਹੀਂ ਤੇ ਜੇ ਇੱਜ਼ਤ ਆ ਤੇ ਫਿਰ ਇਹ ਨਗਨ ਹੋ ਗਏ, ਨਗਨ ਹੋ ਕੇ ਕਿਹੜੀ ਇੱਜ਼ਤ ਆ? ਫਿਰ ਤਾਂ ਅਸੀਂ ਸਾਰੇ ਆਪਦੇ ਕੱਪੜੇ ਦਮਾਲੇ ਲਾਹ ਕੇ ਆਪਣਾ ਬਾਹਰ ਤੁਰੀ ਫਿਰਦੇ ਆ ਜੇ ਆਹੀ ਇੱਜ਼ਤ ਆ।
ਹੂੰ ਹੂੰ
ਕੀ ਉਹ ਜਿਹੜੀ ਇਹ ਕਹਿੰਦੀ ਹੈ ਕਿ ਵੀ ਅਸੀਂ ਇਦਾਂ ਇਦਾਂ ਕਰਦੇ ਆ, ਕੀ ਉਹ ਆਪਣੇ ਘਰਦਿਆਂ ਦੇ ਸਾਹਮਣੇ ਨਗਨ ਹੋ ਸਕਦੀ ਹੈ ਧੀ?
ਹੂੰ। ਉਹ ਵੀਡੀਓ ਤਾਂ ਉਹਦੇ ਘਰ ਦੇ ਵੀ ਦੇਖਦੇ ਹੋਣਗੇ।
ਉਹ ਤੇ ਫਿਰ ਉਹ ਲੱਖ ਲਾਹਨਤਾਂ ਉਹਦੇ ਘਰਦਿਆਂ ਤੇ। ਸਭ ਤੋਂ ਪਹਿਲਾਂ ਤਾਂ ਇਹ ਘਰਦਿਆਂ ਨੂੰ ਚਾਹੀਦਾ ਕਿ ਵੀ ਉਹਦੇ ਸਿਰ ਦੇ ਵਿੱਚ ਜੁੱਤੀਆਂ ਫੇਰਨ।
ਉਹ ਤਾਂ ਕਹਿੰਦੇ ਕਿ ਉਹਦਾ ਜਿਹੜੇ ਹੁਣ ਜਿਹੜੀ ਕਮਲ ਕੌਰ ਸੀਗੀ, ਉਹਦੇ ਘਰ ਦੇ ਤਾਂ ਕਹਿੰਦੇ ਕਿ ਵੀ ਉਹਦੇ ਸਿਰ ਤੋਂ ਹੀ ਚੱਲਦਾ ਸੀਗਾ ਘਰ ਸਾਡਾ ਤਾਂ।
ਘਰ ਘਰ ਚੱਲੇ, ਹੁਣ ਕਿਵੇਂ ਚੱਲ ਰਿਹਾ ਘਰ?
ਹੂੰ ਹੂੰ
ਹੁਣ ਕੀ ਘਰ ਨਹੀਂ ਚੱਲੂਗਾ ਉਹਦਾ?
ਹੂੰ
ਕੀ ਸਾਰੇ ਜਣੇ ਵਲਗਰ ਇਹ ਪ੍ਰਮੋਸ਼ਨ ਕਰਕੇ ਇਹਨੂੰ ਘਰ ਚਲਾਣਾ ਨਹੀਂ ਅਸੀਂ ਕਹਿ ਸਕਦੇ।
ਹੂੰ
ਇਹਨੂੰ ਅਸੀਂ ਕਹਿ ਸਕਦੇ ਹਾਂ ਕਿ ਵੀ ਹੱਦ ਤੋਂ ਵੱਧ ਜਿਹੜੀ ਲਾਲਸਾ ਹੁੰਦੀ ਆ ਨਾ, ਜਿਹੜੀ ਲਾਲਚ ਹੁੰਦਾ ਆ, ਇਹ ਘਰ ਚਲਾਣਾ ਨਹੀਂ, ਇਹ ਲਾਲਚ ਆ ਕਿ ਵੀ ਸਾਡੇ ਕੋਲੇ ਇਹ ਅਸੀਂ ਇਦਾਂ ਦਾ ਕੰਟੈਂਟ ਪਾਵਾਂਗੇ ਤੇ ਸਾਡੇ ਇੰਨੇ ਫੋਲੋਅਰ ਆ ਜਾਣੇ, ਇੰਨੇ ਵੱਧ ਪੈਸੇ ਆਉਣੇ ਆ ਤੇ ਉਹਦੇ ਨਾਲ ਅਸੀਂ ਵੱਡੀਆਂ ਗੱਡੀਆਂ ਲਵਾਂਗੇ।
ਹੂੰ ਹੂੰ
ਜੇ ਗੱਲ ਘਰ ਚਲਾਉਣ ਦੀ ਆਉਂਦੀ ਆ ਨਾ, ਤੇ ਫਿਰ ਬੰਦੇ ਉਹ ਵੀ ਆ ਜਿਹੜੇ ਵਿਚਾਰੇ ਬਾਹਰ ਆਪਦਾ ਦਿਹਾੜੀ ਮਜ਼ਦੂਰੀ ਕਰਕੇ ਵੀ ਘਰ ਚਲਾ ਰਹੇ ਨੇ।
ਹੂੰ
ਗੱਲ ਇਹ ਘਰ ਚਲਾਉਣ ਦੀ ਨਹੀਂ ਆ। ਇਹ ਫਿਰ ਇਹ ਮੰਨਣ ਕਿ ਭਾਈ ਸਾਹਿਬ ਜੀ, ਅਸੀਂ ਇਹ ਘਰ ਚਲਾਉਣ ਲਈ ਨਹੀਂ, ਅਸੀਂ ਤਾਂ ਇਹ ਆਪਦੇ ਐਸ਼ੋ ਆਰਾਮ ਵਾਸਤੇ ਕਰ ਰਹੇ ਸੀਗੇ, ਸਾਰਾ ਕੁਝ ਲਗਜ਼ਰੀ ਵਾਸਤੇ ਕਰ ਰਹੇ ਸੀਗੇ। ਬੰਦੇ ਤਾਂ ਉਹ ਵੀ ਆ ਜਿਹੜੇ ਛੱਪੜ 'ਚ ਰਹਿ ਰਹੇ ਆ।
ਹੂੰ
ਇਹਨੂੰ ਘਰ ਚਲਾਉਣਾ ਨਹੀਂ ਕਹਿੰਦੇ। ਇਹ ਬਿਆਨ ਗਲਤ ਨੇ ਜਿਹੜੇ ਇਹ ਕਹਿੰਦੇ ਕਿ ਵੀ ਸਾਡਾ ਘਰ ਚੱਲਦਾ ਸੀਗਾ।
ਹੂੰ
ਘਰ ਕਿਆ, ਹੁਣ ਮਜ਼ਦੂਰ ਬਾਹਰ ਫਿਰਦੇ ਆ, ਉਹ ਨਗਨ ਹੋ ਕੇ ਫਿਰਦੇ ਨੇ, ਉਹਨਾਂ ਦਾ ਘਰ ਨਹੀਂ ਚੱਲਦਾ।
ਹੂੰ। ਹੁਣ ਇਸ ਚੀਜ਼ ਦਾ ਹੱਲ ਕੀ ਹੈ ਕਿ ਇਸੇ ਤਰੀਕੇ ਨਾਲ ਕਤਲ ਕੀਤੇ ਜਾਣਗੇ ਜੇਕਰ ਕੋਈ ਨਹੀਂ ਸਮਝ ਰਿਹਾ? ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੋਏਗੀ, ਪ੍ਰਸ਼ਾਸਨ ਨੂੰ ਕੁਝ ਨਹੀਂ ਦੱਸਿਆ ਜਾਏਗਾ।
ਜੇ ਇਸ ਇਨਸੀਡੈਂਟ ਤੋਂ ਬਾਅਦ ਵੀ ਪ੍ਰਸ਼ਾਸਨ ਨੂੰ ਸਾਨੂੰ ਕੁਝ ਦੱਸਣਾ ਪੈਂਦਾ, ਫਿਰ ਤਾਂ ਸਾਨੂੰ ਨਹੀਂ ਲੱਗਦਾ ਕਿ ਫਿਰ ਪ੍ਰਸ਼ਾਸਨ ਦਾ ਤਾਂ ਕੰਮ ਹੀ ਖਤਮ ਆ।
ਹੂੰ
ਫਿਰ ਤਾਂ ਪ੍ਰਸ਼ਾਸਨ ਨੀਲੇ ਬਾਣੇ ਵਾਲਿਆਂ ਨੂੰ ਛੁੱਟੀ ਦੇ ਦੇਣ, ਅਸੀਂ ਆਪੇ ਦੇਖ ਲਾਂਗੇ ਫਿਰ।
ਹੂੰ
ਇਹ ਇੱਕ ਕਤਲ ਨਹੀਂ ਆ, ਇਹ ਇੱਕ ਮੈਸੇਜ ਆ ਸਾਰਿਆਂ ਨੂੰ, ਤੁਹਾਡੇ ਮੇਰੇ ਵਰਗਿਆਂ ਨੂੰ ਵੀ, ਇਨਫਲੂਐਂਸਰਾਂ ਨੂੰ ਵੀ, ਆਪਣਾ ਫਿਲਮਾਂ ਵਾਲਿਆਂ ਨੂੰ ਵੀ, ਪੰਜਾਬ ਦੇ ਹਰ ਜਾਏ ਨੂੰ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਕਿ ਵੀ ਇਹ ਲੱਚਰਤਾ ਪੰਜਾਬ ਦੇ ਵਿੱਚ ਤਾਂ ਨਾ ਰੱਖੋ।
ਹੂੰ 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 ਹੂੰ
ਹੋਰ ਜਿੱਥੇ ਤੁਸੀਂ ਚਲਾਉਣੀ ਹੈ ਚਲਾਓ, ਤੁਹਾਨੂੰ ਨਾ ਨਹੀਂ ਹੈ, ਪਰ ਜਿੱਦੇ ਮਹਾਰਾਜ ਨੇ ਉਹਦੇ ਵੀ ਹੁਕਮ ਕਰਤਾ, ਫਿਰ ਉਹਦੇ ਵੀ ਕਾਰਵਾਈ ਹੋਊਗੀ।
ਹੂੰ ਹੂੰ ਹੂੰ
ਫਿਰ ਇਹ ਨਾ ਕਹਿਣ ਕਿ ਵੀ ਸਾਨੂੰ ਆ ਕੇ ਕੇਰਲਾ ਤੋਂ ਚੁੱਕ ਕੇ ਲੈ ਕੇ ਸੁੱਤੇ ਪਏ ਨੂੰ।
ਹੂੰ
ਜੇ ਇਦਾਂ ਦਾ ਕੰਮ ਉੱਧਰ ਵੀ ਹੋਇਆ, ਗੱਲ ਇੰਡੀਆ ਦੀ ਨਹੀਂ ਆ, ਪੂਰਾ ਵਿਸ਼ਵ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਵਸਦੀਆਂ ਨੇ। ਖਾਲਸੇ ਦਾ ਅਸੂਲ ਰਿਹਾ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਂਦਾ ਰਿਹਾ ਆ, ਨਾ ਕਿ ਨਗਨ ਕਰਦਾ ਰਿਹਾ ਆ।
ਹੂੰ
ਤੇ ਉਹ ਤੁਸੀਂ ਖਾਲਸੇ ਦੇ ਘਰ ਆ ਸਾਡਾ ਪੰਜਾਬ, ਸਾਡਾ ਘਰ ਆ, ਸਾਡੀ ਧਰਤੀ ਆ।
ਹੂੰ ਹੂੰ
ਜੇ ਤੁਸੀਂ ਸਾਡੀ ਧਰਤੀ ਤੇ ਆ ਕੇ ਇਹ ਲੱਚਰਤਾ ਕਰੋਗੇ ਤੇ ਉਹ ਕੌਣ ਬਖਸ਼ੂਗਾ?
ਹੂੰ।
ਹੋਰ ਕੋਈ ਬਖਸ਼ਦਾ ਹੋਵੇ ਬਖਸ਼ਦਾ ਹੋਵੇ, ਸਾਡੇ ਕੋਲ ਤਾਂ ਨਹੀਂ ਆ ਇਹ ਬਖਸ਼ਣ ਯੋਗ।
ਠੀਕ ਹੈ, ਬਹੁਤ ਸ਼ੁਕਰੀਆ ਤੁਸੀਂ ਸਾਡੇ ਨਾਲ ਜੁੜੇ ਤਾਂ ਅਸੀਂ ਇਸ ਮੁੱਦੇ ਤੇ ਗੱਲਬਾਤ ਕਰ ਸਕੀਏ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸਾਰਾ ਕੁਝ ਸੰਕੇਤ ਦੇ ਦਿੱਤੇ, ਕਿਹਨੂੰ ਕਿਹਨੂੰ ਸਮਝਾਇਆ, ਪਹਿਲਾਂ ਸਮਝਾਇਆ ਸੀਗਾ ਤਾਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਹੈ ਕਿ ਵੀ 24 ਘੰਟੇ ਦਿੱਤੇ ਨੇ, ਇਹਨਾਂ 24 ਘੰਟਿਆਂ ਦੇ ਵਿੱਚ ਪੰਥ ਤੋਂ ਮਾਫੀ ਮੰਗ ਲਓ, ਆਪਣੇ ਘਰਾਂ ਦੇ ਵਿੱਚ ਵਾਪਸ ਆ ਜਾਓ। ਜੇ ਨਹੀਂ ਮੰਨਦੇ ਤਾਂ ਫਿਰ ਤਿਆਰੀ ਰੱਖੋ, ਕਹਿੰਦੇ ਅਸੀਂ ਆਵਾਂਗੇ। ਗੱਡੀ ਫਿਰ ਕਿਸੇ ਦੇ ਵੀ ਘਰ ਵੱਲ ਨੂੰ ਹੋ ਸਕਦੀ ਹੈ। ਪਰ ਆਉਣ ਵਾਲੇ ਦਿਨਾਂ ਵਿੱਚ ਕੀ ਪ੍ਰਸ਼ਾਸਨ ਨਕੇਲ ਕੱਸ ਲੂਗਾ, ਸਮਝਾ ਦੂਗਾ ਸਭ ਨੂੰ ਕਿ ਵੀ ਅਜਿਹਾ ਕੰਟੈਂਟ ਨਾ ਪਾਓ, ਇਹੀ ਹੱਲ ਹੈ, ਕਾਨੂੰਨ ਨੂੰ ਹੱਥਾਂ ਦੇ ਵਿੱਚ ਲੈਣਾ ਪਵੇਗਾ। ਪਰ ਬਹੁਤ ਵੱਡੇ ਸਵਾਲ ਨੇ ਜਿਸ ਤਰੀਕੇ ਨਾਲ ਇਹ ਚੀਜ਼ਾਂ ਹੋਈਆਂ ਨੇ ਕਿ ਉਹ ਸਮਝਦੇ ਆ ਜਾਂ ਨਹੀਂ, ਇਹ ਵੀ ਦੇਖਣਾ ਹੋਏਗਾ।